ਸੋ ਅੱਗੇ ਵਧਦੇ ਹਾਂ। Gurdaspur ਦੇ ਕਸਬਾ ਦੀਨਾਨਗਰ ਦੇ ਪਿੰਡ ਭਟੋਆ ਦੇ ਵਿੱਚ ਲੁਟੇਰਿਆਂ ਵੱਲੋਂ ਪੰਜਾਬ ਨੈਸ਼ਨਲ ਬੈਂਕ ਦਾ ATM ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ATM ਨੂੰ ਅੱਗ ਲਗਾਈ ਗਈ ਹੈ। CCTV ਵੀ ਸਾਹਮਣੇ ਆਈ ਹੈ। CCTV ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਇੱਕ ਨਕਾਬਪੋਸ਼ ਲੁਟੇਰਾ ਦੇਰ ਰਾਤ ATM ਦਾ ਅੱਧਾ ਸ਼ਟਰ ਚੁੱਕ ਕੇ ਅੰਦਰ ਵੜਿਆ। ਕੈਮਰਿਆਂ ਤੇ ਸਪਰੇਅ ਮਾਰ ਕੇ ਕੈਮਰੇ ਬੰਦ ਕਰ ਦਿੱਤੇ ਤੇ ਮਾਲੀ ਨੁਕਸਾਨ ਤੋਂ ਫਿਲਹਾਲ ਬਚਾ ਰਿਹਾ ਹੈ। ਮੌਕੇ ਤੇ ਪੁਲਿਸ ਪਹੁੰਚ ਕੇ ਜਾਂਚ ਕਰ ਰਹੀ ਹੈ। ਸੋ Gurdaspur ਦੀ ਇਹ ਘਟਨਾ ਜਿੱਥੇ ਕਿ ATM ਨੂੰ ਚੋਰੀ ਕਰਨ ਦੀ, ਜਿੱਥੇ ATM ਨੂੰ ਅੱਗ ਲਗਾਈ ਗਈ ਹੈ, ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ। CCTV ਵੀ ਇਸ ਦੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਿ CCTV footage ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਸ਼ਟਰ ਅੱਧਾ ਖੋਲ ਕੇ ਅੰਦਰ ਵੜਦਾ ਤੇ ਉਸ ਤੋਂ ਬਾਅਦ ਕੈਮਰੇ ਪਹਿਲਾਂ ਸਪਰੇਅ ਮਾਰ ਕੇ ਬੰਦ ਕਰ ਦਿੰਦਾ, ਉਸ ਤੋਂ ਬਾਅਦ ਅੱਗ ਲਗਾ ਦਿੱਤੀ ਜਾਂਦੀ ਹੈ ATM machine ਨੂੰ। ਸੋ Gurdaspur ਦੀ ਇਹ ਘਟਨਾ, ਫਿਲਹਾਲ ਪੁਲਿਸ ਹੈ ਜਿਹੜੀ ਕਿ ਮੌਕੇ ਤੇ ਪਹੁੰਚੀ ਹੋਈ ਹੈ ਤੇ ਇਸ ਦੇ ਬਾਰੇ ਹੁਣ ਜਾਂਚ ਪੜਤਾਲ ਕਰ ਰਹੀ ਹੈ।